ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕੀ ਫਤਿਹ ਜੀ। ਦਾਰੇ ਦੇ ਹੈਪੀ ਤੇ ਇਹ ਇਹ ਹੈਪੀ ਦੀ ਘਰ ਵਾਲੀ ਹੈ?
ਹਾਂਜੀ, ਸਤਿ ਸ਼੍ਰੀ ਅਕਾਲ। ਹਾਂਜੀ।
ਅੱਛਾ ਜੀ।
ਆ ਮੇਰਾ ਬੇਟਾ।
ਆ ਕਾਕਾ, ਉਹ ਬੱਲੇ ਬੱਲੇ, ਸਰਦਾਰ ਸਿੰਘ ਸਰਦਾਰ ਸੱਜੇ ਹੈ। ਕੀ ਨਾਮ ਤੇਰਾ?
ਆਲਮਪ੍ਰੀਤ ਸਿੰਘ।
ਹੈ?
ਆਲਮਪ੍ਰੀਤ ਸਿੰਘ।
ਆਲਮਪ੍ਰੀਤ ਸਿੰਘ। ਆ ਪਹਿਲੀ ਵਾਰੀ ਕਿਸੇ ਸਿੱਖ ਨੇ ਆਖਿਆ ਵਾ ਕਿ ਮੇਰਾ ਨਾਂ ਪਿਛਲੇ ਪਾਸੇ ਆਲਮਪ੍ਰੀਤ ਸਿੰਘ ਆ। ਅੱਛਾ ਆਹ ਵਾ,
ਹਾਂਜੀ।
ਠੀਕ ਹੈ।
ਆ ਜਾਓ ਅੰਦਰ।
ਇਹ ਟਾਇਲ ਵਾਲੇ ਪਏ ਆ?
ਹਾਂਜੀ।
ਇਹ ਕ- ਇਹ ਕੋਠੇ ਉੱਚੇ ਕੀਤੇ ਹਨ?
ਹਾਂਜੀ, ਪਹਿਲਾਂ ਆਹ ਵੇਖੋ ਇੱਥੇ ਛੱਤ ਸੀ ਨਾ।
ਅੱਛਾ, ਇੱਥੋਂ ਤੱਕ ਛੱਤ ਸੀ।
ਹਾਂਜੀ, ਤੇ ਇਹ ਮਤਲਬ ਹੁਣ ਫਿਰ ਨਾ ਉਹ ਕੋਠਾ ਬਿਲਕੁਲ ਨੀਵਾਂ ਹੋ ਗਿਆ ਸੀ, ਇੱਧਰ ਵੀ ਇਹਨਾਂ ਕਮਰੇ ਪਾ ਲਏ ਸੀ ਤੇ ਇੱਧਰ ਵੀ ਉੱਚਾ ਸੀ, ਤੇ ਮਤਲਬ ਸਾਡਾ ਬਹੁਤਾ ਨੀਵਾਂ ਹੋ ਗਿਆ ਸੀ, ਤੇ ਨੀਵਾਂ ਬਹੁਤ ਸੀ ਜਿੰਨਾ ਉਹ ਨਾ ਥਾਂ ਬਾਹਰ ਵਾਲਾ, ਉਹ ਤੋਂ ਵੀ ਨੀਵਾਂ ਸੀ, ਤੇ ਉਹ ਨਾ ਅੰਦਰ ਮਤਲਬ ਪਾਣੀ ਆਉਂਦਾ ਸੀ।
ਤੇ ਫਿਰ ਹਾਂ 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 ਅੱਛਾ।
ਫਿਰ ਤਾਂ ਕਰਕੇ ਹੁਣ ਥੋੜੇ ਬਹੁਤੇ ਪੈਸੇ ਧੇਲਾ ਫੜ ਕੇ ਤੇ ਤਾਂ ਉੱਚੀ ਕੀਤੀ।
ਹਾਂ ਹਾਂ।
ਹਾਂਜੀ ਵੀਰ ਜੀ, ਪਾਣੀ ਪੀਓਗੇ?
ਉੱਚੇ ਕੀਤੇ ਆ। ਨਹੀਂ ਬਸ ਭੈਣੇ ਬਸ, ਕਿਸੇ ਚੀਜ਼ ਦੀ ਲੋੜ ਨਹੀਂ।
ਆ ਜਾਓ ਵੀਰ ਜੀ, ਬਹਿ ਜਾਓ, ਆ ਜਾਓ ਤੁਸੀਂ।
ਬਸ ਭੈਣੇ, ਬੈਠੇ ਬੈਠੇ ਬੈਠੇ। ਅੱਛਾ, ਆਹ ਕੰਧਾਂ ਪੁਰਾਣੀਆਂ ਹੀ ਆ।
ਹਾਂਜੀ।
ਤੇ ਇਹ ਇਹ ਅਹ, ਕਿੰਨਾ ਚਿਰ ਹੋ ਗਿਆ ਪਾਏ ਨੂੰ?
ਇਹ ਮਤਲਬ ਕਿ ਹੋ ਹੀ ਗਿਆ ਫਰਵਰੀ ਮਹੀਨੇ ਪਿਛਲੇ ਦੇ ਪਾਏ ਆ ਤੇ ਸਾਲ ਹੀ ਹੋ ਗਿਆ।
ਕਿੰਨੇ ਬੱਚੇ ਬੱਚੇ ਕਿੰਨੇ?
ਹਾਂਜੀ, ਦੋ ਬੱਚੇ, ਇੱਕ ਇਹ ਤੇ ਇੱਕ ਛੋਟੀ ਗੁੜੀਆ ਹੈ।
ਅੱਛਾ, ਜੋੜੀ ਹੈ।
ਹਾਂਜੀ।
ਹਾਂ, ਠੀਕ ਹੈ ਠੀਕ ਹੈ ਠੀਕ। ਤੇ ਹਸਬੈਂਡ ਕੀ ਕਰਦੇ?
ਉਹ ਮਿਸਤਰੀਆਂ ਮਗਰ ਹੀ।
ਮਿਸਤਰੀ ਕਿ ਮਿਸਤਰੀਆਂ ਮਗਰ ਚੱਲਦੇ?
ਨਹੀਂ, ਮਿਸਤਰੀਆਂ ਮਗਰ ਦਿਹਾੜੀ ਕਰਦੇ ਆ।
ਇਹ ਦਿਹਾੜੀ ਕਰਦੇ ਆ, ਦਿਹਾੜੀ ਕਰਦੇ ਆ, ਠੀਕ ਹੈ।
ਹਾਂਜੀ।
ਤੇ ਤੁਸੀਂ ਕੁਛ ਕਰਦੇ ਭੈਣੇ?
ਘਰ ਦੇ ਸਿਲਾਈ ਸਿੱਖੀ ਆ, ਤੇ ਉਹ ਮਤਲਬ ਕਿ ਕੋਈ ਸੂਟ ਆਉਂਦਾ ਇੱਦਾਂ ਕਿ ਸੌ ਡੇਢ ਸੌ ਰੁਪਏ ਦਾ, ਤੇ ਉਹ ਵੀ ਮਤਲਬ ਹੁਣ ਆਹ ਲੋਹੜੀ ਤੋਂ ਪਹਿਲਾਂ ਦਾ ਸੂਟ ਆਇਆ ਹੈਗਾ ਆ, ਤੇ ਅਜੇ ਤੱਕ ਖੜਿਆ ਨਹੀਂ ਸੀਤਾ ਆ ਤੇ।
ਹਾਂ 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 ਹਾਂ। ਅੱਛਾ, ਇਸ ਤਰ੍ਹਾਂ ਹੀ ਹਿਸਾਬ ਆ।
ਹਾਂਜੀ ਹਾਂਜੀ।
ਹੂੰ। ਤੁਹਾਡਾ ਪਿੰਡ ਬੜਾ ਸੋਹਣਾ ਬਣਿਆ।
ਹਾਂਜੀ, ਪਿੰਡ ਤਾਂ ਹੈ ਹੀ ਬਹੁਤ ਵੱਡਾ ਹੈ ਤੇ।
ਪਿੰਡ ਬੜਾ ਸੋਹਣਾ ਬਣਿਆ, ਤੇ ਇੱਥੇ ਵੀ ਥੋੜ੍ਹੇ ਜਿਹੇ ਲਾ ਦਿੰਦੇ ਨਾ ਅਗਲੇ ਪਿੰਡ ਵਾਲੇ ਵੀ, ਹੈ ਨਾ।
ਹਾਂਜੀ। ਹਾਂਜੀ।
ਤੇ ਨਹੀਂ ਤਾਂ ਹੁਣ ਤੁਹਾਡੀ ਮੰਗ ਕੀ ਹੈ, ਮੰਗ ਦੱਸੋ।
ਮੰਗ ਵੀਰ ਜੀ, ਉੱਦਾਂ ਤਾਂ ਮੈਂ ਕੋਈ ਮੰਗ ਕਰਦੀ ਨਹੀਂ, ਤੁਸੀਂ ਆ ਗਏ ਸਾਡੇ ਘਰ ਇੰਨਾ ਹੀ ਬੜਾ ਆ।
ਹੂੰ।
ਬਸ ਮੈਂ ਦੀਦੀ ਨਾਲ ਸਿਰਫ ਇਹੀ ਗੱਲ ਕੀਤੀ ਕਿ ਸਾਨੂੰ ਨਾ ਬੱਚਿਆਂ ਕਰਕੇ ਥੋੜ੍ਹੀ ਆਪਣੇ ਕਰਕੇ ਮਤਲਬ ਕਿ ਥੋੜ੍ਹਾ ਨਾ ਮਤਲਬ ਬਾਥਰੂਮ ਫਲੈਸ਼ ਵੀ ਹੈਗੀ ਆ, ਤੇ ਇਸ ਕਰਕੇ ਬਾਥਰੂਮ ਫਲੈਸ਼ ਦੇ ਬਾਰੇ ਕਹਿਣ ਦੀ ਸੀ ਮੈਂ।
ਆ ਜਾ ਇੱਧਰ ਇੱਧਰ ਮੇਰੇ ਕੋਲ ਆ। ਇਸ ਨਹੀਂ ਬਾਥਰੂਮ ਫਲੈਸ਼ ਫਿਰ ਕਿਸ ਤਰ੍ਹਾਂ, ਇਹ ਇਸ਼ਨਾਨ ਪਾਣੀ ਕਿਸ ਤਰ੍ਹਾਂ ਕਰਦੇ ਫਿਰ?
ਇਸ਼ਨਾਨ ਪਾਣੀ ਉਹ ਵੇਖੋ ਖੁਰਾ ਵਾਲਿਆ ਹੈਗਾ ਨਾ।
ਖੁਰਾ ਵਾਲਿਆ, ਹਾਂਜੀ।
ਹਾਂਜੀ, ਉੱਥੇ ਬਸ।
ਤੇ ਜਿਹੜਾ ਆਪਾਂ ਮਲ ਮੂਤਰ ਲਈ ਜਾਂਦੇ?
ਹਾਂਜੀ, ਉਹ ਮਤਲਬ ਕਿ ਜਿੱਦਾਂ ਬਾਹਰ ਅੰਦਰ ਹੀ ਪੈਲੀਆਂ ਪੁਲੀਆਂ 'ਚ।
ਅੱਛਾ, ਪੈਲੀਆਂ ਜਾਂਦੇ।
ਹਾਂਜੀ।
ਹਜੇ ਤੱਕ ਵੀ ਇਹ ਹਾਲਾਤ ਲੋਕਾਂ ਦੇ ਹੈਗੇ ਆ। ਹੈਂ, ਮੈਂ ਇਹ ਚੀਜ਼ਾਂ, ਹੈ ਨਾ।
ਵੀਰ ਜੀ, ਕਈ ਘਰਾਂ ਵਿੱਚ ਤੁਹਾਨੂੰ ਪਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਨੂੰ ਇੱਕ ਪਿੰਡ ਆਉਣ ਦਾ ਮੌਕਾ ਮਿਲਿਆ ਵਾ। ਇੱਥੇ ਲਾਗੇ ਕਿਤੇ ਆਏ ਸੀ ਤੇ ਭੈਣ ਦਾ ਫੋਨ ਸਾਨੂੰ ਅਚਨਚੇਤ ਆਇਆ ਵਾ ਕਿ ਅਸੀਂ ਘਰ ਦੇ ਵਿੱਚ ਰਹਿੰਦੇ ਹਾਂ, ਟੈਲ ਬਾਲੇ ਸਾਡੇ ਪਏ ਆ, ਟੈਲ ਬਾਲੇ ਸਾਡੇ ਪਏ ਆ ਤੇ ਚੋਂਦਾ ਚਾਂਦਾ ਨਹੀਂ ਹੈ ਘਰ, ਕੰਧਾਂ ਉੱਚੀਆਂ ਕਰ ਲਈਆਂ। ਇੱਕ ਚੀਜ਼ ਦੀ ਆਂਦੇ ਕਿ ਬੇਨਤੀ ਕਿ ਇੱਕ ਚੀਜ਼ ਦੀ ਆਂਦੇ ਬੇਨਤੀ ਸਾਡੀ ਪ੍ਰਵਾਨ ਕਰਿਓ ਕਿ ਸਾਨੂੰ ਸਾਰੇ ਟੱਬਰ ਨੂੰ ਜਿਹੜਾ ਵਾਸ਼ਰੂਮ ਜਿਹੜਾ ਵਾ ਉਹ ਬਾਹਰ ਖੇਤਾਂ ਦੇ ਵਿੱਚ ਜਾਣਾ ਪੈਂਦਾ।
ਇਹ ਇਹ ਭੈਣ ਦੇ ਬੋਲ ਆ ਅਤੇ ਤੁਸੀਂ ਭੈਣ ਦੀ ਗੱਲ ਤੁਸੀਂ ਸੁਣ ਵੀ ਲ ਸੁਣ ਵੀ ਚੁੱਕੇ ਹੋਵੋਗੇ। ਅਸੀਂ ਵੇਖ ਵੀ ਲੈਂਦੇ ਹਾਂ। ਆਜੋ ਆਜੋ।
ਹਾਂਜੀ।
ਅਤੇ ਭੈਣੇ, ਰਸੋਈ ਇੱਥੇ ਸੈਟਅਪ ਲਾਇਆ?
ਹਾਂਜੀ, ਉਹ ਫਿਰ ਤੁਹਾਨੂੰ ਪਤਾ ਹੁਣ ਬਾਹਰ ਹਜੇ ਹੈ ਨਹੀਂ, ਉਹਦੇ ਵਿੱਚ ਹੀ ਕਰ ਲਈ।
ਅੱਛਾ, ਅਤੇ ਤੁਸੀਂ ਘਰ 'ਚ ਕਿੰਨੇ ਜੀਅ ਜੇ?
ਹਾਂਜੀ। ਘਰ ਦੇ ਵਿੱਚ ਅਸੀਂ ਬਸ ਦੋਵੇਂ ਜੀ ਤੇ ਆ ਬੱਚੇ ਸਾਡੇ ਦੋਵੇਂ।
ਬੱਚੇ।
ਹਾਂਜੀ।
ਅਤੇ ਵੀਰ ਕਿੰਨਾ ਕਮਾਉਂਦਾ?
ਵੀਰ ਇਹੀ ਮਤਲਬ ਪਹਿਲਾਂ ਸਾਢੇ ਚਾਰ ਸੌ ਸੀ ਦਿਹਾੜੀ, ਹੁਣ ਮਤਲਬ ਪੰਜ ਸੌ ਹੋ ਗਈ ਆ।
ਪੰਜ ਸੌ ਹੋ ਗਈ ਦਿਹਾੜੀ, ਠੀਕ ਹੈ।
ਹਾਂਜੀ। ਤੇ ਮੁੰਡਾ ਸਰਕਾਰੀ ਸਕੂਲ ਹੀ ਜਾਂਦਾ ਆ, ਤੇ ਗੁੜੀਆ ਜਿਹੜੀ ਉਹ ਮਤਲਬ ਸਾਢੇ ਚਾਰ ਦੇ ਦਾ ਜਨਮ ਸਰਟੀਫਿਕੇਟ ਨਹੀਂ ਬਣਿਆ ਹੈਗਾ।
ਅਤੇ ਗੁੜੀਆ? ਅੱਛਾ।
ਪਹਿਲਾਂ ਉੱਥੇ ਬੇਬੇ ਨਾਨਕੇ ਹੋਈ ਨਾ ਹੋਸਪਿਟਲ, ਤੇ ਉਹ ਜਨਮ ਸਰਟੀਫਿਕੇਟ ਦਾ ਬਹੁਤ ਪੰਗਾ ਸੀ, ਮੈਨੂੰ ਕਰੋਨਾ ਕੱਢਤੀ ਸੀ।
ਹਾਂਜੀ। ਅੱਛਾ ਜੀ।
ਤੇ ਉਹਦੇ ਕਰਕੇ ਜਾਣ ਦੇ ਕਰਕੇ ਬਣਿਆ ਹੀ ਨਹੀਂ ਤੇ ਲੇਟ ਹੋ ਗਿਆ, ਤੇ ਹੁਣ ਮਤਲਬ ਅਸੀਂ ਡਏ ਬਣਾਉਣ।
ਹਾਂਜੀ।
ਤੇ ਉਹ ਤੁਹਾਡੇ ਵਰਗੇ ਗੁਰਸਿੱਖ ਆ ਵੀਰ, ਤੇ ਉਹ ਕਹਿੰਦੇ ਕਿ ਉੱਦਾਂ ਦੇ ਮਤਲਬ ਇੱਥੇ ਪ੍ਰਾਈਵੇਟ ਪੁੱਛਿਆ ਸੀ ਤੇ ਕਹਿੰਦੇ ਦਸ ਹਜ਼ਾਰ ਰੁਪਈਆ ਲੱਗਣਾ ਆ।
ਹਾਂਜੀ। ਅੱਛਾ।
ਹਾਂਜੀ, ਤੇ ਉਹਨਾਂ ਨੇ ਫਿਰ ਉਹਨਾਂ ਨੇ ਆਖਿਆ ਕਿ ਮਤਲਬ ਚਲੋ ਅਸੀਂ ਤਹਿਸੀਲਦਾਰ ਦੇ ਸਾਈਨ ਸੂਨ ਕਰਾ ਕੇ, ਉੱਦਾਂ ਤਾਂ ਅਸੀਂ ਚਾਹੁੰਦੇ ਹਾਂ ਕਿ ਤੁਹਾਡਾ ਚਲੋ ਦਿਹਾੜੀਦਾਰ ਆ ਘਰ ਤੇ ਪੈਸਾ ਕੋਈ ਨਾ ਹੀ ਲੱਗੇ, ਫਿਰ ਵੀ ਤੁਹਾਨੂੰ ਪਤਾ ਜਿਹੜੇ ਆਖੇ ਵੇਖੇ ਲੱਗਣ ਵਾਲੇ ਆ ਹਨਾ, ਉਹ ਥੋੜ੍ਹੇ ਬਹੁਤੇ ਮੰਗਦੇ, ਉਹਨਾਂ ਦੋ ਹਜ਼ਾਰ ਰੁਪਏ ਦੀ ਮੰਗ ਕੀਤੀ ਸੀ।
ਹੂੰ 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 ਦੋ ਹਜ਼ਾਰ ਦੀ, ਦੋ ਹਜ਼ਾਰ ਚਾਹਦੇ ਬਣ ਜਾਏਗਾ।
ਹਾਂਜੀ, ਅਸੀਂ ਆਖਿਆ ਵੀ ਦੋ ਤਾਂ ਮਤਲਬ ਸਾਡੇ ਢਾਈ ਵੀ ਲੱਗ ਜੂਗਾ ਤੇ ਚਲੋ ਬਣ ਜਾਵੇ ਜਨਮ ਸਰਟੀਫਿਕੇਟ।
ਹੂੰ ਹੂੰ ਹੂੰ
ਤੇ ਉਹ ਹੁਣ ਮਤਲਬ ਭੱਜ ਦੌੜ ਡਏ ਆ ਕਰਨ।
ਠੀਕ ਹੈ, ਚਲੋ।
ਹਾਂਜੀ।
ਅੱਛਾ, ਬਾਥਰੂਮ ਇੱਧਰ ਵਾਲਾ।
ਹਾਂਜੀ।
ਅੱਛਾ, ਇਹ ਕੱਪੜਾ ਲੀੜਾ ਇਸ਼ਨਾਨ ਪਾਣੀ ਇੱਥੇ ਕਰ ਲੈਂਦੇ।
ਹਾਂਜੀ।
ਅਤੇ ਭੈਣੇ, ਮੈਂ ਇੱਕ ਇੱਕ ਗੱਲ ਤੁਹਾਨੂੰ ਮੈਂ ਪੁੱਛਣਾ ਚਾਹੁੰਦਾ, ਤੁਸੀਂ ਵੀ ਇਸ਼ਨਾਨ ਇੱਥੇ ਕਰਦੇ ਹੋ?
ਹਾਂਜੀ। ਹਾਂਜੀ।
ਅਤੇ ਭੈਣੇ, ਉੱਤੇ ਕੋਈ ਛੱਤ ਨਹੀਂ ਆ?
ਹਾਂਜੀ।
ਉੱਤੇ ਕੋਈ ਛੱਤ ਨਹੀਂ ਆ, ਦਰਵਾਜ਼ਾ ਨਹੀਂ ਆ?
ਤੇ ਛੱਤ ਵਿੱਚ ਇਹਨਾਂ ਨੂੰ ਮਤਲਬ ਕਹਿ ਦਈਦਾ ਨਾ, ਮਤਲਬ ਇਹ ਜੇਠ ਦਾ ਘਰ ਆ, ਤੇ ਇਹਨਾਂ ਨੂੰ ਕਹਿ ਦਈਦਾ ਵੀ ਨਹਾਉਣ ਲੱਗੇ ਵੀ ਆਵਾਜ਼ ਦੇ ਦਈਦੀ ਆ ਕਿ ਮਤਲਬ ਉੱਪਰ ਕੋਠੇ ਤੇ ਨਾ ਚੜ੍ਹਨ, ਤੇ ਇੱਧਰ ਤੇ ਕੋਈ ਚੜ੍ਹਦਾ ਹੀ ਨਹੀਂ ਹੈਗਾ।
ਹਾਂ, ਇੱਧਰ ਆ ਜਾਓ। ਹੈਂ,
ਜਦੋਂ ਮਤਲਬ ਇੱਥੇ ਇਸ਼ਨਾਨ ਕਰੀਦਾ ਤੇ ਉਹਨਾਂ ਨੂੰ ਕਹਿ ਦਈਦਾ ਵੀ ਕੋਠੇ ਤੇ ਨਾ ਚੜ੍ਹਨ, ਤੇ ਫਿਰ ਨਹੀਂ ਚੜ੍ਹਦੇ ਹੈਗੇ।
ਬੜੀ ਮਾੜੀ ਗੱਲ ਹੈ ਫਿਰ ਇਹ ਵੀ, ਇਹ ਇਹ ਗੱਲ ਗੱਲ ਕਿਸੇ ਨੂੰ ਕਹਿਣੀ ਕਿ ਕੀ ਨਾ ਇਸ਼ਨਾਨ ਕਰਨ ਲੱਗੇ।
ਤੇ ਹੁਣ ਵੀ ਜੇ ਬਾਈ ਦਵੇ ਹਨਾ, ਮਤਲਬ ਚੜ੍ਹ ਜਾਣ ਕੋਠੇ ਤੇ, ਤੇ ਫਿਰ ਦੱਸਿਆ ਸਹੀ ਆ ਨਾ ਹਨਾ।
ਹੂੰ। ਮੈਨੂੰ ਆਪਣੇ ਆਪ ਦੇ ਵਿੱਚ ਵੀ, ਤੁਸੀਂ ਸਰਪੰਚ ਨਾਲ ਗੱਲ ਕੀਤੀ?
ਸਰਪੰਚ ਨੇ ਕਿਹਾ ਸੀ, ਤੇ ਸਰਪੰਚ ਮਤਲਬ ਕਹਿੰਦਾ ਸੀ ਕਿ ਪਹਿਲਾਂ ਲੋਹੜੀ ਤੋਂ ਬਾਅਦ, ਪਹਿਲਾਂ ਦੀਵਾਲੀ ਤੋਂ ਪਹਿਲਾਂ ਹੀ ਆਖਿਆ ਸੀ, ਤੇ ਕਹਿੰਦੇ ਸੀ ਵੀ ਕੋਈ ਨੀ, ਜਦੋਂ ਤੁਹਾਨੂੰ ਪਤਾ ਵੋਟਾਂ ਲੈਣ ਆਉਂਦੇ ਨਾ ਵੀਰ ਜੀ, ਉਦੋਂ ਤਾਂ ਕਹਿ ਦਿੰਦੇ ਚੁਟਕੀਆਂ ਦਾ ਖੇਲ ਆ, ਫਿਰ ਤੁਹਾਨੂੰ ਪਤਾ ਕੌਣ ਪੁੱਛਦਾ ਹੈ ਹਨਾ।
ਹਾਂ। ਹੂੰ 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 ਹੂੰ।
ਚਲੋ।
ਚਲੋ, ਬੇਨਤੀ ਹੈ ਤੁਹਾਡੇ ਸਾਰਿਆਂ ਦੇ ਸਾਹਮਣੇ, ਮੇਰੀਆਂ ਗੱਲਾਂ ਦੇ ਉੱਤੇ ਤੁਸੀਂ ਨਾ ਜਾਇਓ, ਭੈਣ ਦੀਆਂ ਗੱਲਾਂ ਤੁਸੀਂ ਸਾਰੇ ਜਣਿਆਂ ਨੇ ਸੁਣ ਲਈਆਂ।
ਹਾਂਜੀ।
ਆਂਦੇ ਕਿ ਇੱਕ ਪੰਜ ਫੁੱਟ ਦੀ ਕੰਧ ਵਾ, ਉਸ ਪੰਜ ਫੁੱਟ ਦੇ ਕੰਧ ਜਿਹੜੀ ਉੱਚੀ ਹੋਈ ਆ, ਉੱਤੋਂ ਉੱਤੋਂ ਖਾਲੀ ਹੈ, ਨਾ ਦਰਵਾਜ਼ਾ ਵਾ, ਨਾ ਸਟੂਲ ਪਾਸ ਕਰਨ ਦੇ ਲਈ ਕੋਈ ਵਿਵਸਥਾ ਹੈਗੀ ਘਰ ਦੇ ਵਿੱਚ। ਅਤੇ ਮੈਂ ਇੱਥੇ ਇਸੇ ਕਰਕੇ ਆਇਆ ਵਾਂ ਕਿ ਤੁਹਾਡੇ ਗਾੜੀ ਹੱਥ ਬੇਨਤੀ, ਹੱਥ ਜੋੜਨ ਦੇ ਲਈ ਕਿ ਇਹ ਭੈਣ ਨੌਜਵਾਨ ਆਪਣੇ ਬੱਚੇ ਪਾਲਣ ਦੀ, ਸਾਢੇ ਚਾਰ ਸਾਲ ਦੀ ਗੁੜੀਆ ਵਾ। ਅਤੇ ਕਾਕਾ ਕਿੰਨੇ ਚਿਰ ਦਾ?
ਕਾਕਾ ਹੋ ਗਿਆ ਦਸ ਸਾਲ ਦਾ।
ਦਸ ਸਾਲ ਦਾ। ਆ ਜਾ ਮੇਰੇ ਕੋਲ, ਆ ਜਾ ਇੱਧਰ, ਇੱਧਰ ਹੈਂ, ਇੱਧਰ।
ਸਾਡੇ ਦਸ ਸਾਲ ਦਾ ਜੇ।
ਕਾਕਾ ਦਸ ਸਾਲ ਦਾ। ਕੀ ਨਾਂ ਸੀ ਤੇਰਾ?
ਅਨਪ੍ਰੀਤ ਸਿੰਘ।
ਅਨੁਪ੍ਰੀਤ ਸਿੰਘ,
ਆਲਮਪ੍ਰੀਤ ਸਿੰਘ।
ਆਲਮਪ੍ਰੀਤ ਸਿੰਘ।
ਆਲਮਪ੍ਰੀਤ ਸਿੰਘ, ਇਹ ਨਾਮ ਬੜਾ ਸੋਹਣਾ ਆ।
ਹਾਂਜੀ।
ਆਲਮਪ੍ਰੀਤ ਸਿੰਘ ਇੱਕ ਤੁਹਾਨੂੰ ਗੱਲ ਕਹਿਣੀ ਚਾਹੁੰਦਾ ਕਿ ਇਹਨਾਂ ਦਾ ਬਾਥਰੂਮ ਆਂਦੇ ਆ ਕਿ ਸਾਡਾ ਬਾਥਰੂਮ ਬਣਾ ਦਿੱਤਾ ਜਾਵੇ, ਸਾਡੇ ਬਾਥਰੂਮ ਦੇ ਉੱਤੇ ਟੀਨਾਂ ਦੀ ਛੱਤ ਪਾ ਦਿੱਤੀ ਜਾਵੇ, ਕੋਈ ਟੈਂਕੀ ਰੱਖੀ ਜਾਵੇ ਉੱਤੇ। ਤੇ ਭੈਣੇ ਪਾਣੀ ਫਿਰ ਕਿੱਥੋਂ ਲਿਆਉਂਦੇ ਜੀ?
ਪਾਣੀ ਸਰਕਾਰੀ ਟੂਟੀ ਲੱਗੀ ਨਾ, ਉਹਦਾ ਪੰਜਾਹ ਰੁਪਏ ਮਹੀਨੇ ਦਾ ਬਿੱਲ ਆ ਤੇ ਉਹ ਮਤਲਬ ਇੱਦਾਂ ਤਾਰ ਨਹੀਂ, ਮੋਟਰ ਨਹੀਂ ਜੀ, ਇਹ ਮਤਲਬ ਉਹ ਟੈਂਕੀ ਨਹੀਂ ਸਰਕਾਰੀ ਟੈਂਕੀ, ਉਹਦਾ ਆਉਂਦਾ ਪਾਣੀ।
ਨਹੀਂ, ਇਹ ਮੋਟਰ ਲੱਗੀ? ਮੋਟਰ ਹਾਂ ਹਾਂ ਤੇ ਇਹ ਫਿਰ ਜਦੋਂ ਸਮਝ ਲਓ ਟੈਂਕੀ ਉੱਤੇ ਚੜੂਗਾ ਤੇ ਚੜ੍ਹ ਜੂਗਾ ਪਾਣੀ?
ਇਹ ਤੇ ਵੀਰ ਜੀ ਪਤਾ ਨਹੀਂ ਹੁਣ।
ਪਤਾ ਨਹੀਂ। ਲਾਗੇ ਬੰਨੇ ਕਿਸੇ ਦੇ ਮੋਟਰ ਲੱਗੀ ਆ?
ਹਾਂਜੀ। ਹਾਂਜੀ, ਮੋਟਰਾਂ ਤੇ ਲੱਗੀਆਂ ਆ, ਵੇਖੋ ਸਾਹਮਣੇ ਹੀ ਆ।
ਨਹੀਂ, ਮੋਟਰ ਜਿਹੜੀ ਟੈਂਕੀ ਦਾ ਪਾਣੀ ਖਿੱਚਦੀ ਹੈ ਉਹ ਲੱਗੀ ਨਾ, ਟੁੱਲੂ ਪੰਪ ਜਿਹੜੀ ਛੋਟੀ ਜਿਹੀ ਮੋਟਰ ਹੁੰਦੀ ਹੈ ਹਨਾ।
ਇਹ ਹਾਂਜੀ, ਇਹ ਛੋਟੀਆਂ ਇਹਨਾਂ ਦੇ ਲੱਗੀਆਂ। ਹਾਂਜੀ।
ਹਾਂ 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 ਹਾਂ। ਤੇ ਤੁਹਾਡੇ ਅੱਗੇ ਹੱਥ ਬੰਨ੍ਹ ਕੇ ਬੇਨਤੀ ਆ ਕਿ ਇਸ ਪਰਿਵਾਰ ਦੀ ਬਾਂਹ ਅਸੀਂ ਨੇੜਿਓਂ ਹੋ ਕੇ ਫੜੀਏ। ਟੋਟਲ ਮੇਰਾ ਐਸਟੀਮੇਟਡ ਜਿਹੜਾ ਮੈਂ ਇੱਕ ਤੁਹਾਨੂੰ ਖਰਚਾ ਦੱਸ ਦਿੰਦਾ ਵਾਂ ਕਿ ਟੋਟਲ ਖਰਚਾ ਹੈਗਾ ਜੇ ਪੰਜਾਹ ਹਜ਼ਾਰ ਦਾ, ਕਿ ਜਿਹਦੇ ਵਿੱਚ ਇਹਦੀਆਂ ਕੰਧਾਂ ਜਿਹੜੀਆਂ ਵਾ ਛੇ ਸੱਤ ਫੁੱਟ ਤੱਕ ਪਹੁੰਚ ਜਾਣਗੀਆਂ, ਉਤਲੇ ਪਾਸੇ ਜਿਹੜਾ ਵਾ ਟੀਨਾਂ ਪੈ ਜਾਣਗੀਆਂ, ਇੱਥੇ ਦਰਵਾਜ਼ਾ ਲੱਗ ਜਾਏਗਾ, ਅਗਲੇ ਪਾਸੇ ਪਲਸਤਰ ਹੋ ਕੇ ਅਤੇ ਵਾਇਰਿੰਗ ਹੋ ਜਾਏਗੀ ਉਹਦੀ ਸੈਂਟਰੀ ਦੀ, ਟੂਟੀਆਂ ਦੀ। ਅਤੇ ਇਹਦੇ ਉੱਤੇ ਹੀ ਭਾਵੇਂ ਆਪਾਂ ਜਿਹੜੇ ਟੀਨਾਂ ਦੇ ਉੱਤੇ ਜਾਂ ਲੈਂਟਰ ਪਾ ਦਈਏ ਅਤੇ ਜਾਂ ਆਪਾਂ ਇਹ ਪਾ ਦਈਏ ਟੀਨਾਂ ਪਾ ਦਈਏ, ਉਹਦੇ ਉੱਤੇ ਜਿਹੜੀ ਆ ਇੱਕ ਟੈਂਕੀ ਰੱਖੀ ਜਾਵੇ, ਉਹ ਟੈਂਕੀ ਦੇ ਵਿੱਚ ਪਾਣੀ ਜਿਹੜਾ ਵਾ ਜਦੋਂ ਮਰਜ਼ੀ ਅਗਲਾ ਆਪਣਾ ਯੂਜ਼ ਕਰ ਸਕਦਾ ਵਾ। ਤੁਹਾਡੇ ਅੱਗੇ ਹੱਥ ਬੰਨ੍ਹ ਕੇ ਬੇਨਤੀ ਆ ਇਸ ਬੱਚੇ ਵੱਲੋਂ, ਇਸ ਬੇਵਸ ਮਾਂ ਵੱਲੋਂ, ਇਸ ਬੱਚੇ ਦੀ, ਇਹ ਸਾਡੀ ਭੈਣ ਵਾ ਅਤੇ ਅਸੀਂ ਤੁਹਾਡੇ ਸਿਰ 'ਤੇ ਨਾ ਰਾਜ ਕਰਦੇ ਹਾਂ, ਤੁਹਾਡੇ ਸਿਰ 'ਤੇ ਰਾਜ ਕਰਦੇ ਹਾਂ। ਰਾਜ ਕਿਸ ਤਰ੍ਹਾਂ ਕਰਦੇ ਹਾਂ ਕਿ ਅਸੀਂ ਹਰ ਕੋਈ ਸੇਵਾਵਾਂ ਫੜ ਲੈਂਦੇ ਹਾਂ ਕਿਉਂਕਿ ਤੁਸੀਂ ਮੇਰੇ ਨਾਲ ਜੀ। ਇਸੇ ਕਰਕੇ ਤੁਹਾਡੇ ਘੜੀ ਹੱਥ ਬੰਨ੍ਹ ਕੇ ਬੇਨਤੀ ਆ ਕਿ ਇਸ ਭੈਣ ਦੀ ਬਾਂਹ, ਇਸ ਪਰਿਵਾਰ ਦੀ ਬਾਂਹ ਅਸੀਂ ਫੜੀਏ ਕਿ ਤਾਂ ਜੋ ਇਹਨਾਂ ਨੂੰ ਸਵੇਰੇ ਸਵੇਰੇ ਸਟੂਲ ਪਾਸ ਕਰਨ ਦੇ ਲਈ, ਮਲ ਮੂਤਰ ਦੇ ਲਈ ਬਾਹਰ ਜਿਹੜਾ ਵਾ ਖੇਤਾਂ ਦੇ ਵਿੱਚ ਨਾ ਜਾਣਾ ਪਵੇ। ਮੈਂ ਕਿ ਮੈਨੂੰ ਆਪਣੇ ਆਪ ਦੇ ਵਿੱਚ ਭੈਣੇ ਆਉਣ ਦਿਆ ਵਾ ਇਹ ਚੀਜ਼ਾਂ ਕਿ ਅਸੀਂ ਇੱਥੇ ਆਏ ਹਾਂ, ਤੁਹਾਡੇ ਨਾਲ ਹੁਣੇ ਸਾਡੀ ਗੱਲ ਹੋਈ ਆ।
ਹਾਂਜੀ। ਹਾਂਜੀ।
ਮੈਂ ਉਦੋਂ ਦਾ ਇੱਕ ਚੀਜ਼ ਸੋਚਣ ਦਿਆ ਵਾ ਕਿ ਹਜੇ ਤੱਕ ਵੀ ਸਾਡਾ ਜਿਹੜਾ ਸਮਾਜ ਇੱਥੋਂ ਤੱਕ ਪਛੜਿਆ ਹੈਗਾ ਵਾ ਕਿ ਜਿਹੜਾ ਘਰੋਂ ਸਵੇਰੇ ਉੱਠਦਾ ਵਾ ਅਤੇ ਮਲ ਮੂਤਰ ਦੇ ਲਈ ਬਾਹਰ ਖੇਤਾਂ 'ਤੇ ਜਾਂਦਾ।
ਤੇ ਵੀਰ ਜੀ ਹੁਣ ਮਜਬੂਰੀ ਕਾਰਨ ਤੁਹਾਨੂੰ ਪਤਾ ਜਦੋਂ ਹੈ ਨਹੀਂ ਘਰ ਦੇ ਵਿੱਚ ਇਹ ਸਾਧਨ ਤੇ ਫਿਰ ਨਾ ਜਾਣਾ।
ਨਹੀਂ, ਮੈਂ ਤੁਹਾਡੀ ਗੱਲ ਸਮਝਦਾ, ਪਰ ਮੈਨੂੰ ਸਮਾਜ ਦੇ ਉੱਤੇ ਹੈਗਾ ਨਾ ਕਿ ਇਹ ਸਮਾਜ ਕਿਹੋ ਜਿਹਾ ਵਾ।
ਹਾਂਜੀ।
ਲਾਗੇ ਬੰਨੇ ਸਾਰੇ ਘਰਾਂ ਦੇ ਵਿੱਚ ਇਸ ਤਰ੍ਹਾਂ ਠੀਕ ਆ ਹੈਗਾ ਸਾਰੇ?
ਹਾਂਜੀ, ਮਤਲਬ ਕਈ ਘਰਾਂ ਦੇ ਵਿੱਚ ਨਹੀਂ ਹੈਗਾ, ਕਈਆਂ 'ਚ ਮਤਲਬ ਅੱਵਲ ਤਾਂ ਸਾਰੇ ਹੀ ਬੜੀਆਂ ਹੀ ਆ, ਕੋਈ ਘਰ ਹੈਗੇ ਸਾਡੇ ਵਰਗੇ ਕੋਈ ਜਿਨ੍ਹਾਂ ਦੀਆਂ ਨਹੀਂ ਹੈਗੀਆਂ।
ਹਾਂ, ਜਿ ਜਿਹਨਾਂ ਦੇ ਨਹੀਂ ਹੈਗੀਆਂ ਹੈ ਨਾ।
ਹਾਂਜੀ।
ਪਰ ਮੈਨੂੰ ਆਪਣੇ ਆਪ ਦੇ ਵਿੱਚ ਵੀ ਆਉਂਦਾ ਵਾ ਨਾ ਕਿ ਇਹ ਚੀਜ਼ਾਂ ਇਹ ਚੀਜ਼ਾਂ ਹੋਣੀਆਂ ਨਹੀਂ ਚਾਹੀਦੀਆਂ ਹੈ ਨਾ।
ਬਾਕੀ ਸਾਰਾ ਕੁਝ ਤੇ ਤੁਸੀਂ ਭੈਣ ਦੇ ਮੂੰਹੋਂ ਸੁਣ ਹੀ ਲਿਆ ਤੇ ਮੁੱਕਦੀ ਜੀ ਗੱਲ ਇਹ ਆ ਕਿ ਉਹਨਾਂ ਦੀ ਇੱਕੋ ਇੱਕ ਰਿਕੁਐਸਟ ਸੀ, ਹਜੇ ਤੇ ਗੁੜੀਆ ਉਹਨਾਂ ਦੀ ਸਾਢੇ ਚਾਰ ਸਾਲ ਦੀ ਆ ਤੇ ਕਹਿੰਦੇ ਕਿ ਬੇਟਾ ਥੋੜ੍ਹਾ ਜਿਹਾ ਸਿਆਣਾ ਹੋ ਗਿਆ ਤੇ ਬਾਹਰ ਜਦੋਂ ਜਾਂਦਾ ਹੈ ਤੇ ਕੁੱਤਿਆਂ ਤੋਂ ਡਰਦਾ ਨਹੀਂ ਜਾਂਦਾ। ਤੇ ਕਿਸੇ ਵੇਲੇ ਵੇਖੋ ਕਿ
ਹਾਂਜੀ, ਇਹਨਾਂ ਇਹ ਫਿਰ ਮਤਲਬ ਕਿ ਇੱਥੇ ਇੱਟਾਂ ਰੱਖ ਕੇ ਤੇ ਲਿਫਾਫਾ ਰੱਖ ਕੇ ਤੇ ਕਰ ਲੈਂਦਾ, ਫਿਰ ਹੁਣ ਤੁਹਾਨੂੰ ਪਤਾ ਉਹ ਡਰਦਾ ਨਹੀਂ ਨਾ ਜਾਂਦਾ ਹੈਗਾ। ਜੇ ਮੈਂ ਕਹਿ ਦਿੰਦੀ ਹਾਂ, ਨਹੀਂ ਇਹ ਆਪ ਹੀ ਹੁਣ ਜਾਂਦਾ, ਪਹਿਲਾਂ ਮੈਂ ਕਰਦੀ ਸੀ ਤੇ ਹੁਣ ਹਾਂਜੀ, ਤੇ ਹੁਣ ਇਹ ਆਪ ਸਿਆਣਾ ਹੋ ਗਿਆ ਨਾ ਹੁਣ।
ਤੇ ਤੁਸੀਂ ਤੁਸੀਂ ਸੁ ਸੁੱਟ ਆਉਂਦੇ ਹੋ? ਅੱਛਾ, ਪਹਿਲਾਂ ਤੁਸੀਂ ਸੁੱਟ ਆਉਂਦੇ ਹੁੰਦੇ, ਹੁਣ ਤਾਂ ਆਪੇ ਆਪੇ ਚਲੇ ਜਾਂਦੇ, ਇਹ ਕੁੱਤੇ ਪੈਂਦੇ।
ਤੇ ਹੱਥ 'ਚ ਡੰਡਾ ਫੜ ਕੇ ਰੱਖਣਾ ਕਿ ਇੱਥੇ ਲਾਉਣੀ ਫਲੱਸ਼ ਨੂੰ ਫਲੱਸ਼ ਲਾਉਣੀ
ਇਹ ਤੇ ਵੀਰ ਜੀ ਜਾਂਦਾ ਨਾ ਗਰਾਊਂਡ ਤੇ ਹਾਕੀ ਤੇ, ਮਤਲਬ ਮੈਂ ਕਿਹਾ ਚਲੋ ਪੜ੍ਹਨ ਦੇ ਵਿੱਚ ਹੁਣ ਪਤਾ ਨੀ ਬੱਚਾ ਕਿੱਦਾਂ ਨਿਕਲਿਆ, ਜਾਂ ਸਾਡੇ ਕੋਲ ਜ਼ਿਆਦਾਤਰ ਪੜ੍ਹਾਇਆ ਨੀ ਜਾਣਾ ਹਨਾ, ਤੇ ਚਲੋ ਹਾਕੀ ਤੇ ਜੇ ਖੇਡਾਂ ਵਿੱਚ ਕਿਤੇ ਚੰਗਾ ਨਿਕਲ ਆਏਗਾ ਤੇ ਚਲੋ ਸਾਡਾ ਹੱਥ ਸੌਖਾ ਹੋ ਜਾਏਗਾ।
ਹੈ? ਹਾਂ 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 ਹਾਕੀ ਖੇਡਦਾ?
ਤੇ ਗਰਾਊਂਡ ਤੇ ਜਾਂਦਾ ਤੇ ਉਹ ਤੁਹਾਡੇ ਕਰਕੇ ਫਿਰ ਮੈਂ ਅੱਜ ਭੇਜਿਆ ਨੀ ਹੈਗਾ।
ਅੱਛਾ, ਉਹ ਗਰਾਊਂਡ ਦੇ ਵਿੱਚ ਵੇਖਿਆ ਸਾਰਿਆਂ ਨੇ ਵਰਦੀਆਂ ਪਾਈਆਂ
ਹਾਂਜੀ ਹਾਂਜੀ ਸਾਰੇ ਹਾਂਜੀ।
ਹਾਂ।
ਹੈਂ। ਤੂੰ ਹਾਕੀ ਖੇਡਦਾ ਹੈਂ?
ਹਾਂਜੀ।
ਹਾਕੀ ਨਾ ਫੇਰਦੀ ਕਿਸੇ ਨੂੰ ਹੈਂ।
ਤੇ ਚਲੋ ਜੀ, ਬਾਕੀ ਸਾਰਾ ਕੁਝ ਤੁਸੀਂ ਵੇਖਿਆ ਹੀ। ਭੈਣ ਨੇ ਇੱਕੋ ਜਦੋਂ ਫੋਨ ਕੀਤਾ ਨਾ, ਉਹਨੇ ਇੱਕੋ ਗੱਲ ਕਹੀ, ਕਹਿੰਦੇ ਕਿ ਸਾਡੇ ਘਰ ਦੇ ਛੱਤ ਜਿਹੜੀ ਆ ਉਹ ਬਾਲੇ ਜਿਹੜੇ ਚੇਂਜ ਕਰਨੇ ਸੀ ਜਾਂ ਜੋ ਵੀ ਕਰਨਾ ਸੀ, ਉਹੀ ਵਿਆਜੀ ਪੈਸੇ ਚੁੱਕ ਕੇ ਕਰ ਲਈ ਆ। ਮੈਨੂੰ ਮੈਨੂੰ ਬਹੁਤੀ ਜ਼ਿਆਦਾ ਮੇਰੀ ਵੱਡੀ ਕੋਈ ਮੰਗ ਨਹੀਂ ਆ।
ਹਾਂਜੀ।
ਬਸ ਜਦੋਂ ਉਹਨਾਂ ਨੂੰ ਲੱਗਿਆ ਕਿ ਬੇਵੱਸ ਆ, ਆਪਣਾ ਹੱਥ ਨਹੀਂ ਕਿਤੇ ਪੈਂਦਾ, ਫਿਰ ਉਹਨਾਂ ਨੇ ਰਿਕੁਐਸਟ ਰੱਖੀ। ਉਹ ਕਹਿੰਦੇ ਕਿ ਜੇ ਤੁਸੀਂ ਕਰ ਸਕਦੇ ਹੋ, ਕਿਉਂਕਿ ਤੁਹਾਡੀਆਂ ਵੀਡੀਓਜ਼ ਵੇਖਦੇ ਆ ਕਿ ਤੁਸੀਂ ਵਿਆਹ ਹੀ ਕਰਦੇ ਹੋ ਜਾਂ ਹਨਾ ਬੱਚੇ ਜਿਨ੍ਹਾਂ ਦੇ ਪੇਰੈਂਟਸ ਨਹੀਂ ਹੈਗੇ ਉਹਨਾਂ ਦਾ ਤੁਸੀਂ ਕੋਈ ਨਾ ਕੋਈ ਅਰੇਂਜਮੈਂਟ ਜਿਹੜੇ ਹੁੰਦੇ ਨੇ ਉਹ ਕਰਦੇ ਹੋ। ਜੇ ਤੇ ਤੁਸੀਂ ਕਰ ਸਕਦੇ ਹੋ ਤੇ ਤੁਸੀਂ ਜ਼ਰੂਰ ਕਰਿਓ, ਜੇ ਨਹੀਂ ਕਰ ਸਕਦੇ ਤੇ ਕੋਈ ਕੰਪਲਸਰੀ ਨਹੀਂ ਆ। ਉਹਨਾਂ ਨੇ ਇਹ ਵੀ ਨਾਲ ਗੱਲ ਕਹੀ ਤੇ ਕਿਤੇ ਨਾ ਕਿਤੇ।
ਉਹਦੇ ਕਿ ਜਿੱਥੇ ਇੰਨੇ ਜਿੱਥੇ ਇੰਨੇ ਸਾਲ ਲੰਘ ਗਏ ਉੱਥੇ ਹੋਰ ਸਾਲ ਲੰਘ ਜਾਣਗੇ।
ਹਾਂਜੀ, ਫਿਰ ਉਹ ਤੇ ਫਿਰ ਸਾਲ ਦੋ ਸਾਲ ਬਾਅਦ ਕਿਤੇ ਨਾ ਕਿਤੇ ਚਲੋ ਹੱਥ ਅੜ ਹੀ ਜਾਣਾ ਸੀ।
ਹਾਂ
ਬਸ ਇਹੀ ਕਿ ਮੈਂ ਤੁਹਾਡੀਆਂ ਗਿਆਰਾਂ ਗਿਆਰਾਂ ਵਜੇ ਤੱਕ ਵੀਡੀਓ ਦੇਖਦੀ ਰਹਿੰਦੀ ਹਾਂ ਰਾਤ, ਤੇ ਫਿਰ ਮੈਂ ਆਖਿਆ ਕਿ ਚਲੋ ਇੱਕ ਵਾਰੀ ਪੁੱਛ ਲੈਣਾ ਚਾਹੀਦਾ, ਜੇ ਤੇ ਗੱਲ ਬਣੇਗੀ ਤੇ ਠੀਕ ਹੈ, ਤੇ ਸ਼ਾਇਦ ਮਨ ਮੇਰੇ ਪੈ ਹੀ ਜਾਵੇ।
ਹਾਂ, ਚਲੋ ਧੰਨਵਾਦ ਭੈਣੇ। ਹਾਂਜੀ, ਚਲੋ ਇਹ ਤੁਹਾਡੇ ਵਰਗੇ ਹੀ ਜੇ ਜਿਹੜੇ ਵੀਡੀਓ ਵੇਖ ਕੇ ਸੇਵਾਵਾਂ ਲੈਣ ਦੇ ਲਈ ਸਾਨੂੰ ਫੋਨ ਕਰਦੇ ਨੇ।
ਹਾਂਜੀ।
ਤੁਸੀਂ
ਪਹਿਲਾਂ ਮਤਲਬ ਹੀ ਹਫ਼ਤਾ ਇੱਕ ਝਿਜਕਦੀ ਜਿਹੀ ਰਹੀ ਕਿ ਗੱਲ ਕਰਾਂਗੇ ਨਾ, ਫੇਰ ਨਾ ਦੋ ਤਿੰਨ ਵਾਰੀ ਲਾਇਆ ਤੁਹਾਨੂੰ ਫੋਨ ਵੀਰ ਜੀ, ਤੁਸੀਂ ਆਖਿਆ ਇੱਕ ਘੰਟੇ ਬਾਅਦ ਲਾਇਓ ਫੋਨ, ਤੇ ਬਾਅਦ ਮੈਂ ਫੇਰ ਨਾ ਝਿਜਕ ਕੇ ਲਾਇਆ ਹੀ ਨਹੀਂ ਹੈਗਾ।
ਹੂੰ ਹਲਫ ਹਾਂ ਹਾਂ ਹਾਂ
ਹਾਂਜੀ।
ਚਲੋ ਤੁਹਾ
ਹਾਂਜੀ। ਨਹੀਂ।
ਸਾਰੀ ਗੱਲਬਾਤ ਤੁਸੀਂ ਸੁਣ ਹੀ ਲਈ ਆ ਤੇ ਆਪਾਂ ਜ਼ਿਆਦਾ ਤੇ ਕੋਈ ਹਨਾ ਗੱਲ ਕਰਨ ਦਾ ਫਾਇਦਾ ਨਹੀਂ ਹੈ। ਤੁਹਾਡੇ ਅੱਗੇ ਇੱਕੋ ਰਿਕੁਐਸਟ ਆ, ਤੁਸੀਂ ਆਪ ਹੀ ਭੈਣ ਦੇ ਮੂੰਹੋਂ ਸੁਣ ਲਈ ਆ, ਹਾਲਾਤ ਤੁਹਾਨੂੰ ਦਿਖਾ ਦਿੱਤੇ ਗਏ ਆ ਤੇ ਤੁਹਾਡੇ ਅੱਗੇ ਇੱਕੋ ਇੱਕ ਬੇਨਤੀ ਆ ਹੱਥ ਜੋੜ ਕੇ ਕਿ ਆਪਾਂ ਕੋਈ ਜ਼ਿਆਦਾ ਜੇ ਅਸੀਂ ਚਾਰ ਪੰਜ ਜਣੇ ਵੀ ਰਲ ਕੇ ਕਰੀਏ ਤੇ ਬਹੁਤ ਜ਼ਿਆਦਾ ਵੱਡਾ ਕੰਮ ਨਹੀਂ ਹੈਗਾ।
ਮੈਂ ਕਿ ਮੈਂ ਚਾਲੀ ਪੰਜਾਹ ਹਜ਼ਾਰ ਰੁਪਈਆ ਵੀ ਜ਼ਿਆਦਾ ਕਿਹਾ ਵਾ, ਕਿਉਂਕਿ ਜਦੋਂ ਮਿਸਤਰੀ ਲਾਈਏ ਨਾ, ਤੁਹਾਨੂੰ ਇੱਕ ਗੱਲ ਕਹਿ ਦਈਏ ਕਿ ਉਦੋਂ ਕੋਈ ਨਾ ਕੋਈ ਕੰਮ ਮਿਸਤਰੀ ਆਂਦਾ ਕਿ ਭਾਜੀ ਜੇ ਲੱਗਦੇ ਹੱਥ ਹੈਗਾ ਤੇ ਆਹ ਵੀ ਕਰਾ ਲਓ, ਹੈ ਨਾ, ਕਿ ਆਹ ਫਰਸ਼ ਪਾ ਲਓ ਜਾਂ ਕੀ ਨਾਂ ਦਾ ਉਤਲੇ ਪਾਸੇ ਜੇ ਤੁਸੀਂ ਟੀਨਾਂ ਨਹੀਂ ਪਾਉਣੀਆਂ ਉੱਤੇ ਟੈਂਕੀ ਰੱਖਣੀ ਆ ਤੇ ਛੋਟਾ ਜਿਹਾ ਆਪਾਂ ਛੋਟੀ ਜਿਹੀ ਸਲੈਬ ਤਿੰਨ ਕੁ ਇੰਚ ਦੀ ਸਲੈਬ ਦਾ ਆਪਾਂ ਲੈਂਟਰ ਪਾ ਦਈਏ।
ਹਾਂ।
ਇਸ ਤਰੀਕੇ ਨਾਲ ਜਦੋਂ ਖਰਚਾ ਨਿਕਲਦਾ ਵਾ ਨਾ, ਉਦੋਂ ਫਿਰ ਅਗਲੇ ਪਾਸੇ ਬੇਨਤੀ ਕਰ ਦਈਦੀ ਆ ਕਿ ਜੇ ਇੱਥੇ ਵੀਹ ਪੱਚੀ ਤੀਹ ਹਜ਼ਾਰ ਦਾ ਕੰਮ ਆ, ਉੱਥੇ ਚਾਲੀ ਪੰਜਾਹ ਹਜ਼ਾਰ ਦਾ ਹੋ ਜੇ ਕਿ ਇਹਨਾਂ ਦਾ ਚੰਗੇ ਤਰੀਕੇ ਨਾਲ ਸਵਰ ਜੇ, ਹੈ ਨਾ। ਤਾਂ ਕਰਕੇ ਤੁਹਾਡੇ ਗਾੜੀ ਤੁਹਾਡੇ ਚਰਨਾਂ ਦੇ ਵਿੱਚ ਬੇਨਤੀ ਕੀਤੀ ਆ। ਤੇ
ਤੇ ਬਾਕੀ ਆਪਾਂ ਹੁਣ ਇਹੀ ਕਵਾਂਗੇ ਕਿ ਅੱਜ ਦੀ ਵੀਡੀਓ ਇਹ ਹੈ ਤੇ ਅਗਲੀ ਵੀਡੀਓ ਇਹ ਹੋਵੇ ਕਿ ਇੱਥੇ ਦਰਵਾਜ਼ਾ ਲੱਗਾ ਹੋਵੇ, ਉੱਪਰ ਟੈਂਕੀ ਰੱਖੀ ਹੋਵੇ ਤੇ ਇਸ ਵੀਰ ਵਾਸਤੇ ਬਾਥਰੂਮ ਬਣਿਆ ਹੋਵੇ।
ਕਿਹੜੀ ਕਲਾਸ ਪੜ੍ਹਦੀ? ਪੰਜਵੀਂ 'ਚ ਹੈਂ? ਤੇਰਾ ਨਾਂ ਕੀ? ਆਲਮਪ੍ਰੀਤ ਸਿੰਘ ਹੈਂ।
ਤੇ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨਾ।
ਇਹ ਕੁੱਤਿਆਂ ਤੋਂ ਕੁੱਤਿਆਂ ਤੋਂ ਨਾ ਡਰੇ, ਹੈ ਨਾ, ਹੈ ਨਾ, ਕੁੱਤਿਆਂ ਤੋਂ ਨਾ ਡਰੇ। ਤੇ ਸੋਟੀ ਨਹੀਂ ਖੜਦਾ ਫਿਰ ਨਾਲ? ਖੜਦਾ ਸੋਟੀ ਨਾਲ?
ਬੋਲ ਕੇ ਦੱਸ ਨਾ। ਨਹੀਂ।
ਜਦੋਂ ਮਤਲਬ ਗਰਾਊਂਡ ਜਾਂਦਾ ਉਦੋਂ ਤੇ ਹਾਕੀ ਫੜੀ ਹੁੰਦੀ ਆ, ਤੇ ਉਦੋਂ ਵੀ ਕਿਸੇ ਵੇਲੇ ਕੱਲ ਕੇ ਪਰਸੋਂ ਦੀ ਗੱਲ ਆ, ਕੁੱਤੇ ਤੋਂ ਡਰਦਾ ਦੌੜਿਆ ਤੇ ਠੇਡਾ ਖਾ ਕੇ ਡਿੱਗ ਗਿਆ ਤੇ ਗੋਡੇ ਤੇ ਸੱਟ ਲਵਾਇਆ, ਤੇ ਮੈਂ ਕਿਹਾ ਤੇਰੇ ਕੋਲ ਹਾਕੀ ਹੈਗੀ ਆ।
ਹੂੰ ਆਹ ਸੱਟ ਲਵਾਤੀ ਕਿੱਥੇ? ਕਿੱਥੇ ਸੱਟ ਲਵਾਈ? ਹਾਂ ਹੈਂ, ਲੱਗੀ ਸੱਟ ਹੈਂ?
ਚਲੋ
ਆਹ ਕਿੱਥੋਂ ਲਿਆਂਦੇ ਸ਼ਿਵ ਨਰੇਸ਼ ਦੇ?
ਇਹ ਉੱਥੋਂ ਗਰਾਊਂਡ ਚੋਂ ਹੀ ਮਿਲਿਆ, ਹਾਂਜੀ।
ਗਰਾਊਂਡ 'ਚੋਂ ਮਿਲੇ? ਹਨਾ, ਇਹ ਬ੍ਰਾਂਡ ਹੀ ਉਹਨਾਂ ਦਾ ਵਾ।
ਹਾਂਜੀ।
ਤੇ ਤੂੰ ਹਾਕੀ ਪੂਰੀ ਵਧੀਆ ਖੇਡਦਾ, ਸਾਨੂੰ ਖੇਡ ਕੇ ਵਿਖਾਏਂਗਾ?
ਹਾਂਜੀ।
ਹੈਂ? ਚੱਲ ਦੱਸ, ਤੂੰ ਦੱਸ ਕਿ ਹੁਣ ਅੱਜ ਤੋਂ ਬਾਅਦ ਜਾਂ ਜਦੋਂ ਵੀ ਬਾਥਰੂਮ ਕਰਨ ਬਾਹਰ ਜਾਣਾ ਕਿ ਇੱਥੇ ਕਰਨਾ, ਕਰਿਆ ਕਰਨਾ?
ਘਰੇ।
ਘਰੇ?
ਹਾਂਜੀ।
ਤੂੰ ਚਾਹੁੰਦਾ?
ਹਾਂਜੀ।
ਹੂੰ ਫਿਰ ਫਿਰ ਆਪਾਂ ਕੀ ਕਰੀਏ ਫਿਰ?
ਬਣਾ ਦੋਗੇ ਹੁਣ?
ਬਣਾ ਦੋ।
ਬਣਾ ਦੋ। ਹੂੰ, ਅਸੀਂ ਮੈਂ ਥੋੜੀ ਮਿਸਤਰੀ ਹਾਂ।
ਤੇਰੇ ਤੇ ਪਾਪਾ ਵਾ।
ਹੈਂ, ਤੇਰੇ ਤੇ ਪਾਪਾ ਬਣਾਉਣਗੇ, ਠੀਕ ਹੈ।
ਮਿਸਤਰੀ ਤਾਂ ਨਹੀਂ ਹੈਗੇ ਪਾਪਾ, ਪਰ ਆ ਜਿਹੜਾ ਫਰਸ਼ ਪਾਇਆ ਨਾ ਉਹਨਾਂ ਨੇ, ਮਤਲਬ ਕੰਧ ਜਿਹੜੀ ਮਿਸਤਰੀ ਕੋ ਕਰਾ ਲਈ, ਫਰਸ਼ ਉਹਨਾਂ ਆਪੇ ਹੀ ਪਾਇਆ।
ਹੂੰ ਆਪੇ ਪਾਇਆ।
ਚਲੋ ਨਾਲ ਥੋੜਾ ਬਹੁਤਾ ਪਤਾ ਲੱਗ ਹੀ ਜਾਂਦਾ।
ਹਾਂਜੀ, ਥੋੜਾ ਬਹੁਤ ਤੁਹਾਨੂੰ ਪਤਾ ਨੌਲੇਜ ਹੁਣ ਇੰਨੇ ਚਿਰ ਦੇ ਡੇ ਜਾਣ, ਥੋੜੀ ਬਹੁਤੀ ਨੌਲੇਜ ਆ ਜਾਂਦੀ।
ਹਾਂ। ਸਵੇਰੇ ਕਿੰਨੇ ਵਜੇ ਜਾਂਦੇ, ਕਿੰਨੇ ਵਜੇ ਆਉਂਦੇ?
ਸਵੇਰੇ ਕੁਝ ਇਹੀ ਸਵਾ ਅੱਠ, ਸਾਢੇ ਅੱਠ ਚੱਲ ਜਾਂਦੇ ਆ ਤੇ ਸ਼ਾਮ ਨੂੰ ਛੇ ਵਜੇ।
ਹੂੰ। ਸ਼ਾਮ ਨੂੰ ਛੇ ਵਜੇ ਆਉਂਦੇ ਆ। ਹਾਂ, ਠੀਕ ਹੈ, ਠੀਕ ਹੈ। ਆ ਆ ਕੰਧ ਤੁਹਾਡੀ ਸਾਂਝੀ ਹੈ ਨਾ?
ਨਹੀਂ, ਇਹ ਮਤਲਬ ਉਹਨਾਂ ਦੀ ਆ।
ਉਹਨਾਂ ਦੀ ਕੰਧ ਆ।
ਉਹਨਾਂ ਦੇ ਉੱਤੇ ਰੱਖੇ ਆ।
ਉਹਨਾਂ ਦੇ ਉੱਤੇ ਰੱਖੇ ਆ, ਟੈਲ ਬਾਲੇ।
ਹਾਂਜੀ। ਹਾਂਜੀ।
ਤੇ ਮੈਂ ਵੇਖਣ ਦਿਆਂ ਕਿ ਤੁਹਾਡੇ ਸ- ਤਕਰੀਬਨ ਸਾਰੇ ਜਣਿਆਂ ਨੇ ਸਪੋਰਟਸ ਕੱਪੜੇ ਪਾਏ ਆ ਬੱਚਿਆਂ ਨੇ।
ਹਾਂਜੀ।
ਇਹ ਸਾਰੇ ਖੇਡਣ ਜਾਂਦੇ ਉੱਥੇ?
ਸਾਰੇ ਖੇਡਦੇ ਆ।
ਮੈਂ ਕਿ ਇੱਥੇ ਤੁਹਾਡੇ ਪਿੰਡ 'ਚ ਨਸ਼ਾ ਘੱਟ ਹੋਏਗਾ?
ਨਸ਼ਾ ਹੈਗਾ ਵੀਰ ਜੀ, ਮਤਲਬ ਜ਼ਿਆਦਾ ਕ੍ਰਿਚਨਾ ਮਹੱਲੇ ਹੀ ਆ।
ਹਾਂ ਹਾਂ, ਮੈਂ ਕਿ ਉੱਧਰ ਨਸ਼ਾ ਘੱਟ ਹੈ।
ਸਾਡੇ ਇੱਧਰ ਥੋੜਾ ਘੱਟ ਹੀ ਆ, ਬਚਾਅ ਹੀ ਆ, ਹਾਂਜੀ।
ਘੱਟ ਵਾ, ਹਨਾ? ਹਾਂ, ਤੇ ਚਲੋ।
ਚਾਹ ਬਣ ਜਾਣੀ ਜੇ ਝੱਟ ਹੀ।
ਚਲੋ।
ਹੈਂ?
ਕਰੋ ਕਰੋ।
ਚਲੀਏ ਫਿਰ।
ਘੁੱਟ ਘੁੱਟ ਦੇ ਵਿੱਚ ਚਾਹ ਬਣ ਜਾਂਦੀ ਜੀ।
ਨਹੀਂ, ਰੁਕੋ।
ਤੇ ਚਲੋ, ਇੱਥੋਂ ਦਿਓ ਸਾਨੂੰ ਇਜਾਜ਼ਤ, ਤੇ ਜੇ ਕੋਈ ਅੱਗੇ ਆਉਣਾ ਚਾਹੁੰਦਾ ਸਾਡੇ ਨਾਲ ਸੰਪਰਕ ਜ਼ਰੂਰ ਕਰਿਓ। ਪਿੰਡ ਹੈਗਾ ਵਾ ਘੁਮਾਣ, ਘੁੰਮਣ।
ਘੁੰਮਣ ਕਲਾਂ।
ਘੁੰਮਣ ਕਲਾਂ, ਵੱਡੇ ਘੁੰਮਣ ਜਿਹਨੂੰ ਕਹਿੰਦੇ ਆ।
ਹਾਂਜੀ।
ਬੜਾ ਸੋਹਣਾ ਪਿੰਡ ਵਾ, ਪਰ ਉਸ ਸੋਹਣੇ ਪਿੰਡ ਦੇ ਵਿੱਚ ਇੱਕ ਅ, ਇਹੋ ਜਿਹੀ ਦਾਸਤਾਨ ਵੀ ਹੈਗੀ ਆ ਕਿ ਜਿਹੜੀ ਮੈਂ ਤੁਹਾਨੂੰ ਦੱਸ ਕੇ ਹਟਿਆ ਵਾਂ। ਤੇ ਅੱਗੇ ਜ਼ਰੂਰ ਆਇਓ, ਬੇਨਤੀ ਹੈ ਤੁਹਾਡੇ ਚਰਨਾਂ ਦੇ ਵਿੱਚ। ਤੇ ਇੱਥੋਂ ਦਿਓ ਸਾਨੂੰ ਇਜਾਜ਼ਤ, ਅਗਲੀ ਵੀਡੀਓ ਦੇ ਵਿੱਚ ਅਗਲੇ ਮਸਲੇ ਦੇ ਨਾਲ ਜਾਂ ਸੇਵਾ ਦੇ ਨਾਲ ਤੁਹਾਨੂੰ ਮਿਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਤਰ੍ਹਾਂ ਕਿਸ ਤਰ੍ਹਾਂ?
ਵਾਹਿਗੁਰੂ ਜੀ ਕਾ
ਉੱਚੀ ਸਾਰੇ।
ਵਾਹਿਗੁਰੂ ਜੀ ਕੀ ਫਤਿਹ।
ਤੇ ਜਗਾਰਾ ਲਾ ਦੇ ਫਿਰ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਜਗਾਰਾ ਲਗਾਵੇ ਨਿਹਾਲ ਹੋ ਜਾਵੇ। ਧੰਨ ਧੰਨ ਸਾਹਿਬ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਚਰਨਾਂ ਨੂੰ ਭਾਵੈ। ਸਤਿ ਸ਼੍ਰੀ ਅਕਾਲ।
ਅਕਾਲ।
ਹੈਂ? ਚਲੀਏ ਜੀ?
ਹਾਂਜੀ, ਚਲੋ।
ਚਲੋ।
ਵੀਰ ਜੀ, ਝੱਟ ਚਾਹ ਬਣ ਜਾਣੀ।
ਹੁਣ ਉਧਰ ਪੀਵਾਂਗੇ ਜਦੋਂ ਮਿਸਤਰੀ ਲੱਗਣਗੇ।
ਮਿਸਤਰੀ ਲੱਗ ਜਾਣੇ ਹੁਣ। ਤੁਸੀਂ ਬਸ ਨਾ ਇਹ ਚੀਜ਼ਾਂ ਦਾ ਕੋਈ ਮਿਸਤਰੀ ਹੈਗਾ ਇੱਥੇ ਉਹਨਾਂ ਦੇ ਨਾਲ ਜਿਹੜਾ ਮਿਸਤਰੀ ਚੱਲਦਾ ਜਿਹੜਾ?
ਹਾਂਜੀ, ਉਹ ਲੱਗੇ ਦੇ ਇੱਥੇ।
ਐਸ ਵੀਰ ਦੀ ਮੈਂ ਡਿਊਟੀ ਲਾਉਂਗਾ ਕਿ ਜੇ ਕੋਈ ਅੱਗੇ ਆਉਂਦਾ ਨਾ, ਉਸੇ ਵੇਲੇ ਅਸੀਂ ਕੀ ਨਾਂ ਦਾ ਮਿਸਤਰੀ ਲਾ ਕੇ ਦੋ ਤਿੰਨ ਦਿਨ, ਚਾਰ ਦਿਨ ਦਾ ਕੰਮ ਹੋਏਗਾ।
ਹਾਂਜੀ। ਹਾਂਜੀ। ਹਾਂਜੀ।
ਹਨਾ, ਟੀਨਾ ਅਸੀਂ ਸ਼ਹਿਰੋਂ ਭੇਜ ਦਾਂਗੇ ਜਾਂ ਇੱਥੋਂ ਜਿੱਥੋਂ ਖਰੀਦਣਾ ਹੋਣਗੇ ਉੱਥੋਂ ਖਰੀਦ ਲਾਂਗੇ।
ਹਾਂਜੀ। ਹਾਂਜੀ, ਠੀਕ।
ਬਾਕੀ ਜਿਸ ਤਰ੍ਹਾਂ ਜਿ- ਜਿਹੜੇ ਤਰੀਕੇ ਦੀ ਸੇਵਾ ਆ ਗਈ, ਉਸ ਤਰੀਕੇ ਦਾ ਕੰਮ ਕਰਾ ਦਾਂਗੇ।
ਹਾਂਜੀ।
ਠੀਕ ਹੈ ਨਾ? ਇਹ ਤੁਹਾਡੇ ਚਰਨਾਂ 'ਚ ਬੇਨਤੀ ਹੈ।
ਠੀਕ ਹੈ ਵੀਰ।
ਠੀਕ ਹੈ ਭੈਣੇ?
ਹਾਂਜੀ।
ਤੇ ਮੇਰੀ ਭੈਣ ਦਾ ਨਾਂ ਕੀ ਹੈ?
ਦਲਜੀਤ ਕੌਰ।
ਦਲਜੀਤ ਕੌਰ ਤੇ ਆਲਮਵੀਰ ਸਿੰਘ।
ਹਾਂਜੀ।
ਤੇ ਪਾਪਾ ਦਾ ਕੀ ਨਾਮ?
ਹਰਪ੍ਰੀਤ ਸਿੰਘ।
ਹਰਪ੍ਰੀਤ ਸਿੰਘ ਹੈਪੀ, ਦਾਰੇ ਦਾਰੇ ਦਾ ਮੁੰਡਾ ਹੈ।
ਹਾਂਜੀ ਹਾਂਜੀ।
ਤੇ ਇਹ ਇਹਦੇ ਦਾਦਾ ਜੀ ਕੀ ਕਰਦੇ?
ਇਹਦੇ ਦਾਦੀ ਦਾਦਾ ਹੈ ਨਹੀਂ ਜੇ।
ਨਹੀਂ ਹੈਗੇ, ਤਾਂ ਵੀ ਨਾਂ ਚੱਲਦਾ ਪੂਰਾ ਕੇ ਹੈਂ ਉੱਥੇ ਆਂਦੇ ਕਿ।
ਨਹੀਂ। ਹਾਂਜੀ, ਇਹਨਾਂ ਦੇ ਹੋਣ ਤੋਂ ਮਤਲਬ ਪਹਿਲਾਂ ਮੇਰੇ ਵਿਆਹ ਤੋਂ ਤਿੰਨ ਮਹੀਨੇ ਬਾਅਦ ਡੈਥ ਹੋ ਗਈ ਸੀ ਦਾਦਾ ਜੀ ਦੀ, ਤੇ ਦਾਦੀ ਦੋ ਹਜ਼ਾਰ ਪੰਜ ਦੇ ਪਹਿਲਾਂ ਹੀ ਇੱਦਾਂ ਹੋ ਗਈ।
ਅੱਛਾ ਅੱਛਾ, ਦੋ ਹਜ਼ਾਰ ਪੰਜ ਦੇ।
ਹਾਂਜੀ।
ਇਹ ਤੁਹਾਡੇ ਵਿਆਹ ਨੂੰ ਕਿੰਨਾ ਚਿਰ ਹੋ ਗਿਆ ਭੈਣੇ?
ਵਿਆਹ ਨੂੰ ਤੇ ਵੀਰ ਜੀ ਦਸ ਕੁ ਸਾਲ ਹੋ ਹੀ ਗਏ ਆ।
ਦਸ ਕੁ ਸਾਲ ਹੋ ਗਏ ਆ।
ਹਾਂਜੀ, ਦਸ ਗਿਆਰਾਂ ਸਾਲ ਹੋ ਗਏ ਆ।
ਚਲੋ ਠੀਕ ਹੈ, ਠੀਕ ਹੈ।
ਹਾਂਜੀ, ਚਲੋ ਚਲੋ।
ਚਲੋ ਚੱਲੀਏ ਜੀ ਆਪਾਂ ਫਿਰ। ਹਾਂਜੀ, ਚੰਗਾ ਜੀ, ਚੰਗਾ ਚੰਗਾ ਭੈਣੇ, ਬਾਏ।
ਵੀਰ ਜੀ ਝੱਟ ਚਾਹ ਬਣ ਜਾਣੀ, ਮੈਂ ਤੁਹਾਨੂੰ ਇੰਨੇ ਚਾਅ ਨਾਲ ਸੱਦਿਆ ਤੇ ਘੁੱਟ ਚਾਹ ਵੀ ਨਹੀਂ।
ਕੋਈ ਨਹੀਂ, ਉਦਣ ਪੀਵਾਂਗੇ।
ਪੱਕਾ?
ਹਾਂ, ਪੱਕਾ।
ਇਹ
ਨਹੀਂ ਵੀਰ ਜੀ, ਇਹ ਰਹਿਣ ਦੋ ਤੁਸੀਂ।
ਲੈ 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 ਪੁੱਤ,
ਝਵੱਟਾ ਮਾਰ ਕੇ ਫੜ ਲਈਦਾ ਹੁੰਦਾ ਹੈਂ।
ਇਹ ਚ ਪਾ ਦੇ। ਗੁੜੀਆ ਵਾਸਤੇ ਤੁਹਾਡੇ ਲਈ ਨਹੀਂ।
ਨਹੀਂ ਦੀਦੀ, ਇਹ ਰਹਿਣ ਦੋ, ਕੋਈ ਗੱਲ ਨਹੀਂ। ਨਹੀਂ ਨਹੀਂ ਕੋਈ ਹਾਏ ਦੀਦੀ, ਆਹ ਕੰਮ ਨਾ ਕਰੋ।
ਇਹ ਗੁੜੀਆ ਦੇ ਆ।
ਮੈਂ ਸਿਰਫ ਤੁਹਾਨੂੰ ਸਿਰਫ ਬਾਥਰੂਮ ਫਲੈਸ਼ ਦੀ ਮੈਨੂੰ ਤੰਗੀ, ਮੈਂ ਤਾਂ ਬਾਕੀ ਵੇਖ ਲਓ ਮੇਰੇ ਘਰ ਦੇ ਵਿੱਚ ਨਾ ਨਾ ਕੋਈ ਵਾਸ਼ਿੰਗ ਮਸ਼ੀਨ, ਨਾ ਕੋਈ ਫਰਿੱਜ, ਮੈਂ ਇਹਨਾਂ ਦੀ ਮੰਗ ਨਹੀਂ ਰੱਖੀ ਹੈਗੀ ਕੋਈ, ਮਤਲਬ ਇੱਦਾਂ ਦੀ ਚੀਜ਼ ਨਹੀਂ।
ਹਾਂ,
ਤੇ ਮੈਨੂੰ ਸਿਰਫ ਜਿਹੜੀ ਚੀਜ਼ ਦੀ ਤੰਗੀ ਹੈ ਨਾ, ਮੈਂ ਸਿਰਫ ਉਹੀ ਤੁਹਾਡੇ ਗਾੜੀ ਮਤਲਬ ਰੱਖੀ ਕਿ ਮੈਨੂੰ ਜ਼ਿਆਦਾ ਇਹਦੀ ਤੰਗੀ ਆ ਬਾਹਰ ਅੰਦਰ ਜਾਣ ਦੀ, ਬੱਚਿਆਂ ਲਈ ਵੀ, ਆਪਣੇ ਲਈ ਵੀ।
ਨਹੀਂ ਭੈਣੇ, ਇਹ ਤੰਗੀ ਨਹੀਂ, ਇਹ ਬਹੁਤ ਵੱਡੀ ਤੰਗੀ ਆ।
ਹਾਂਜੀ ਹਾਂਜੀ, ਤੇ ਇਹਦੀ ਜਿਹੜੀ ਚੀਜ਼ ਦੀ ਲੋੜ ਹੈ ਮੈਂ ਉਹੀ ਚੀਜ਼ ਮੰਗਦੀ, ਬਾਕੀ ਤੁਹਾਨੂੰ ਪਤਾ ਨਿੱਕੀਆਂ ਨਿੱਕੀਆਂ ਮੋਟੀਆਂ ਚੀਜ਼ਾਂ ਇਹ ਤਾਂ ਅੱਜ ਨਹੀਂ ਕੱਲ੍ਹ ਬਣ ਹੀ ਜਾਣੀਆਂ।
ਹਾਂ, ਵੇਖੋ ਅਸੀਂ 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 ਭੈਣੇ ਘਰਾਂ 'ਚ ਰਹਿੰਦੇ ਹਾਂ, ਤੁਹਾਡੇ ਸਾਰੇ ਘਰਾਂ ਦੇ ਵਿੱਚ ਵੀ ਕਮਰਿਆਂ ਦੇ ਨਾਲ ਅਟੈਚ ਬਾਥਰੂਮ ਹੋਣਗੇ, ਅਤੇ ਤਾਂ ਵੀ ਬਾਥਰੂਮ ਕਰਨ ਦੇ ਲਈ ਆਂਦੇ ਆ ਕਿ ਚਲੋ ਕੋਈ ਗੱਲ ਨਹੀਂ, ਘੰਟੇ ਤੱਕ ਘੰਟੇ ਤੱਕ ਚੱਲ ਜਾਂਦੇ ਹਾਂ।
ਇਹਦੀ ਬਹੁਤ ਜ਼ਿਆਦਾ ਤੰਗੀ ਸੀ। ਹਾਂਜੀ
ਅਸੀਂ ਕਿ ਅਸੀਂ ਕਰਦੇ ਆ ਨਾ ਸਾਰੇ ਜਣੇ, ਹੈ ਨਾ, ਹਜੇ ਬਿਲਕੁਲ ਲਾਗੇ ਹੁੰਦਿਆਂ ਹੋਇਆਂ ਵੀ।
ਹਾਂਜੀ ਹਾਂਜੀ ਹਾਂਜੀ
ਹੁਣ ਰਾਤ ਬਰਾਤੇ ਕਿਤੇ ਸਟੂਲ ਪਾਸ ਕਰਨਾ ਹੋਵੇ, ਕੋਈ ਮਲ ਮੂਤਰ ਲਈ ਜਾਣਾ ਪਵੇ ਤਾਂ ਕਿੱਥੇ ਜਾਊਗਾ ਬੱਚੇ? ਤਾਂ ਇੱਥੇ ਕਰ ਲੈਣਗੇ ਕਿ ਬਾਅਦ ਵਿੱਚ ਸਵੇਰ ਨੂੰ ਚੁੱਕਿਆ ਜਾਊਗਾ, ਅਤੇ ਜਿਹੜੇ ਸਿਆਣੇ ਆ ਉਹ ਕਿਸ ਤਰ੍ਹਾਂ ਕਰਨਗੇ? ਇਸੇ ਕਰਕੇ ਇਹ ਬੇਨਤੀ, ਮੈਂ ਬੇਨਤੀ ਕਰਨੀ ਤੁਹਾਨੂੰ, ਇਹ ਬੇਨਤੀ ਤੁਹਾਡੇ ਚਰਨਾਂ ਦੇ ਵਿੱਚ ਆ ਕਿ ਤੁਸੀਂ ਇਸ ਚੀਜ਼ ਦਾ ਹੱਲ ਜ਼ਰੂਰ ਕੱਢਿਓ ਤਾਂ ਜੋ ਇਸ ਪਰਿਵਾਰ ਜਿਹੜਾ ਵਾ ਥੋੜ੍ਹਾ ਜਿਹਾ ਸੁਖਾਲਾ ਹੋਵੇ। ਉਹ ਸੁਖਾਲਾ ਤੁਸੀਂ ਕਰ ਸਕਦੇ, ਅਸੀਸ ਵੇਖੋ ਆਟੋਮੈਟਿਕ ਉਹਨਾਂ ਦੇ ਜਿਹੜੇ ਹਿਰਦੇ ਦੇ ਵਿੱਚੋਂ ਨਿਕਲਣੀ, ਉਹ ਅਸੀਸ ਲੱਗੇਗੀ, ਹੈ ਨਾ। ਚਲੀਏ ਜੀ, ਚਲੀਏ ਚਲੀਏ।
ਚਲੋ ਜੀ।
ਚੰਗਾ ਭੈਣੇ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਚੰਗਾ ਪੁੱਤਰ ਓਏ, ਚੰਗਾ ਆਲਮਵੀਰ,
ਜਿੰਨਾ ਜਿੰਨਾ ਮਰਜ਼ੀ ਕਿਸੇ ਨੇ ਬਣਾਇਆ ਬਣਾਇਆ।
ਆ ਚਲੀਏ ਆਪਾਂ। ਆ ਜਾ, ਆ ਜਾ।
Yeah.
ਨਹੀਂ ਆਪਾਂ ਜਾਣਾ ਵਾ, ਸ਼ਹਿਰ ਨੂੰ ਜਾਣਾ ਵਾ।
ਨਹੀਂ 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 ਨਹੀਂ
ਨਹੀਂ ਸ਼ਹਿਰ ਨੂੰ ਜਾਣਾ, ਫਿਰ ਛੱਡ ਜੂੰਗਾ ਨਾ ਤੈਨੂੰ, ਛੱਡ ਜੂੰਗਾ ਤੈਨੂੰ।
ਨਹੀਂ ਨਹੀਂ।
ਪਰਨਾ ਆਪੇ ਬੰਨੇ ਹੈ,
ਹਾਂਜੀ ਹਾਂਜੀ
ਪਰਨਾ ਆਪੇ ਬਣਦਾ।
ਆਪੇ ਬੰਦ,
ਹਾਂਜੀ
ਹਾਂਜੀ।
ਪੱਗ ਬੰਨ ਲਈ ਨਗਰੀ ਬੰਨ ਲਈ ਨਾ।
ਬੰਨ ਲੈਣਾ।
ਮੈਂ ਤਾਂ ਤੁਹਾਡਾ ਪਿੰਡ ਪਿੰਡ ਬੜਾ ਸੋਹਣਾ ਬਣਿਆ ਹੈ।
ਹਾਂਜੀ
ਇਸੇ ਇਸੇ ਪਿੰਡ ਤੁਹਾਡਾ ਇਹ ਇਹੋ ਪਿੰਡ ਤੇ ਪਿੰਡ ਦਾ ਸਰਪੰਚ ਕੌਣ ਆ?
ਹਾਂਜੀ ਹਾਂਜੀ ਇਸੇ ਪਿੰਡ ਹਾਂ। ਚੋਪੜਾ।
ਚੋਪੜਾ,
ਹਾਂਜੀ, ਮਨਜੀਤ ਮਨਜੀਤ ਸਿੰਘ ਉਹਦਾ ਨਾਂ, ਮਨਪ੍ਰੀਤ।
ਹਾਂਜੀ।
ਮਨਪ੍ਰੀਤ ਸਿੰਘ ਚੋਪੜਾ।
ਹਾਂਜੀ, ਮਨਪ੍ਰੀਤ ਸਿੰਘ ਚੋਪੜਾ।
ਮਤਲਬ ਕਿ ਅਸੀਂ
ਚੋਪੜਾ ਹੀ ਕਹਿੰਦੇ ਆ ਬਹੁਤੇ।
ਚੋਪੜਾ ਹੀ ਚੋਪੜਾ ਕਹਿੰਦੇ ਆ, ਹੈ ਨਾ।
ਹਾਂਜੀ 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 ਹਾਂਜੀ
ਹਾਂ ਠੀਕ ਆ। ਤੇ ਮੈਂ ਉਹ ਵੇਖਣ ਦਿਆਂ ਗਰਾਊਂਡ ਕਿੱਡੀ ਸੋਹਣੀ ਆ, ਉੱਥੇ ਬੱਚੇ ਲੱਗੇ, ਉੱਥੇ ਗਰਾਊਂਡ ਦੇ ਵਿੱਚ ਪ੍ਰੋਪਰ ਵਰਦੀਆਂ ਦੇ ਨਾਲ ਬੱਚੇ ਖੇਡਣ ਦੇ ਆ, ਹੈ ਨਾ।
ਹਾਂਜੀ ਹਾਂਜੀ। ਖੇਡਣ ਡਏ। ਹਾਂਜੀ ਹਾਂਜੀ ਹਾਂਜੀ।
ਨਸ਼ਿਆਂ ਤੋਂ ਬਚੇ ਸਭ ਤੋਂ ਵੱਡੀ ਗੱਲ, ਹੈ ਨਾ। ਹਾਂ, ਕੋਈ ਨਸ਼ਾ ਹੈਗਾ ਪਿੰਡ 'ਚ
ਨਸ਼ਾ ਹੈਗਾ ਜੇ, ਉਹ ਬੰਨੇ ਬੜਾ ਨਸ਼ਾ ਜੇ।
ਹੈ?
ਐ ਬੰਨੇ ਸਾਡਾ ਪਿੰਡ, ਇੱਧਰਲੀ ਪੱਤੀ ਬਚੀ ਆ, ਸਾਡੇ ਬੰਨੇ ਦੀ ਪੱਤੀ ਬਚੀ ਆ।
ਅੱਛਾ ਅੱਛਾ,
ਬਹੁਤ ਰਣਜੀਤ, ਬੜੀ ਬਾਬੇ ਦੀ ਕਿਰਪਾ ਘੁੰਮਣ ਵਾਲੇ ਦੀ।
ਹਾਂ, ਆਹੋ, ਓਦਾਂ ਵੀ
ਹਾਂ ਹਾਂ,
ਇਹ ਕ੍ਰਿਸ਼ਨਾ ਦੇ ਪਾਸੇ ਆ ਜ਼ਿਆਦਾ।
ਕ੍ਰਿਸਚਨ, ਅੱਛਾ ਕ੍ਰਿਸਚਨ ਵੀ ਹੈਗੇ ਇੱਥੇ।
ਕ੍ਰਿਸਚਨਾਂ ਦੇ ਬੰਨੇ ਜ਼ਿਆਦਾ। ਹਾਂਜੀ ਹਾਂਜੀ।
ਕ੍ਰਿਸ਼ਨ ਪਰਲੇ ਮਹੱਲੇ 'ਚ।
ਕ੍ਰਿਚਨ ਉਹ ਬਾਹਰਲੀ ਸਾਈਡ ਤੇ ਨੀ, ਗਰਾਊਂਡ ਤੋਂ ਬਾਹਰ ਬਾਹਰ ਜਿਹੜਾ,
ਹਾਂ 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 ਹਾਂ,
ਪਰਲੀ ਸਾਈਡ ਨੂੰ।
ਉਧਰਲੀ ਸਾਈਡ ਤੇ ਕ੍ਰਿਚਨ।
ਉੱਧਰ ਉੱਧਰਲੀ ਸਾਈਡ 'ਤੇ।
ਹਾਂਜੀ।
ਹਾਂਜੀ।
ਹਾਂ ਹਾਂ,
ਪਾਸੇ ਹੀ ਉਹ ਰਹਿ ਜਾਂਦੇ।
ਉਧਰਲੇ ਪਾਸੇ ਰਹਿ ਹਾਂ।
ਪਰਲੇ ਬੰਨੇ ਬਾਹਰ ਬਾਹਰ ਹੀ। ਹਾਂਜੀ।
ਚਲੋ ਚਲੀਏ ਜੀ। ਚੰਗਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਚੰਗਾ ਖਾਲਸਾ।